ਪਲੋਟ ਲੀਗਲ ਕਰ ਦਿੱਤਾ ਕਾਲਨੀ ਇਲੀਗਲ ਇਹ ਕੰਮ ਭਗਵੰਤ ਮਾਨ ਹੀ ਕਰ ਸਕਦਾ ਸਾਰਨੋ ਤਜਰਬੇਕਾਰ ਸੀਐਮ ਉਹੀ ਇਹ ਕੰਮ ਕਰ ਸਕਦਾ ਕਿ ਪਲੋਟ ਇਲੀਗਲ ਹੈ ਪਲੋਟ ਲੀਗਲ ਕਰਤਾ ਕਾਲੀ ਇਲੀਗਲ ਤੁਸੀਂ ਮੈਨੂੰ ਦੱਸੋ ਜਿਹੜਾ ਇਲੀਗਲ ਕਾਲਨੀ ਕੱਟਣ ਵਲ ਜਿਸ ਕਾਲੇਜ ਦੇ ਵਿੱਚ ਵਿਲੇਜ ਹੈ ਜਿਸ ਕਾਲਨੀ ਵਿੱਚ ਬਿਜਲੀ ਦਾ ਪ੍ਰਬੰਧ ਹੈ ਨਹੀਂ ਜਿਸ ਕਾਲਨੀ ਦੇ ਵਿੱਚ ਸੜਕ ਦਾ ਪ੍ਰਬੰਧ ਹੈ ਇੱਕ ਦੀ ਇਹ ਇਹ ਭਗਵੰਤਬਾਨ ਹੀ ਇਹੋ ਜਿਹਾ ਕੰਮ ਕਰ ਸਕਦਾ ਇੱਕ ਬਿਲਕੁਲ ਵੱਖਰਾ ਕੰਮ ਹੀ ਹੈ ਜੀ ਕੰਪਲੀਟ ਫੇਲਡ ਗਵਰਨਮੈਂਟ ਫੇਲਡ ਇਹਨਾਂ ਦਾ ਸਾਰਾ ਸਿਸਟਮ ਹੈ ਇਸ ਤੋਂ ਵੱਧ ਹੋਰ ਕੀ ਕਹਿਣਾ ਸੀ ਜਿਹੜੀ ਗੱਲ ਦੀ ਮੰਗ ਕੀਤੀ ਸੀ ਕਿ ਸੋਧ ਲੈ ਕੇ ਆਓ ਤੇ ਜੇ ਕੋਈ ਕਲੋਨਾਈਜ਼ਰ ਨਹੀਂ ਇਲੀਗਲ ਕਲੋਨੀ ਕੱਟੀ ਹੈ ਉਹਨੂੰ ਵਸਿੰਕ ਸਟ੍ਰੇਨ ਕੋਦਾਂ ਮਾ ਛੁੱਟੀ ਦੇ ਸਾਰਨੇ ਕੋ ਕੌਲੀ ਘਟ ਕੇ ਗਾਂ ਚਲਾ ਜਾਏ ਉਹਦੇ ਕੋ ਪੈਸੇ ਜਮਾ ਕਰਾਣੇ ਚਾਹੀਦੇ ਸੀ ਜੇ ਹੁਣ ਤੁਸੀਂ ਪਲਾਟ ਲੀਗਲਾਈਜ਼ ਕੀਤੇ ਨੇ ਤੇ ਉਹਨਾਂ ਪਲਾਟਾਂ ਚ ਲੋਕ ਰਹਿਣੇ ਨੇ ਘਰ ਬਣਨੇ ਨੇ ਉਤੋਂ ਦਾ ਸੀਵਰੇਜ ਦਾ ਪ੍ਰਬੰਧ ਕੀ ਹੋਏਗਾ ਜੀ ਉੱਥੇ ਬਿਜਲੀ ਦਾ ਪ੍ਰਬੰਧ ਕੀ ਹੋਏਗਾ ਉੱਥੇ ਸੜਕਾਂ ਦਾ ਪ੍ਰਬੰਧ ਕੀ ਹੋਏਗਾ ਤੁਸੀਂ ਉਹਦਾ ਮਤਲਬ ਸ਼ੈਂਟੀਜ਼ ਬਣਾ ਰਹੇ ਹੋ ਔਰ ਇਸ ਗੱਲ ਦਾ ਜਵਾਬ ਕੋਈ ਨਹੀਂ ਦੇ ਸਕਿਆ ਮੈਨੂੰ ਤੇ ਲੱਗ ਰਿਹਾ ਸੀ ਤਬੀਅਤ ਉਹਨਾਂ ਦੀ ਕੋਈ ਠੀਕ ਨਹੀਂ ਸੀ ਮੈਨੂੰ ਨਾਰਮਲ ਨਹੀਂ ਸੀ ਨਜ਼ਰ ਆ ਰਹੇ ਜਿਸ ਸਮਝੀ ਗਿਆ ਉਹ ਮੈਂ ਕਹਿਣਾ ਕਿ ਚੱਲ ਫਿਰ 700 ਸਮਾਂਤੇ ਸਾਂ ਤਾਂ ਮੈਨੂੰ ਕੋਈ ਉਹਨਾਂ ਚ ਕੋ ਲੀਗਲ ਸਮਝੋ ਇਹ ਨਹੀਂ ਸੀ ਲੱਗ ਰਿਹਾ ਕਿ ਨਾਰਮਲ ਹੈ ਨੇ ਪਹਿਲੇ ਤੇ ਜੱਗ ਪਾਣੀ ਦਾ ਪੀ ਕੇ ਅੰਦਰ ਬੈਠੇ ਹੁਣ ਉਹ ਕਿਉਂ ਜੱਗ ਪਾਣੀ ਦਾ ਪੀਤਾ ਇਸ ਗੱਲ ਦਾ ਤੇ ਮੈਨੂੰ ਪਤਾ ਨਹੀਂ ਬਾਜਾ ਸਰ ਤੁਹਾਡੀਆਂ ਚਿੱਟੀਆਂ ਤੇ ਵੀ ਉਹਨਾਂ ਨੇ ਹੋਰ ਹਾਂ ਉਹਨਾਂ ਨੇ ਕਿਹਾ ਕਿ ਜਸਟ ਵੀਂਟ ਸੁੱਟਦੇ ਰਹੇ ਨੇ ਅਮਰੀਕਾ ਤੇ ਚੰਗੀ ਗੱਲ ਇਹ ਲੀਡਰ ਆਪੋਜੀਸ਼ਨ ਦੀਆਂ ਚਿੱਟੀਆਂ ਜਿਹੜੀਆਂ ਲੋਕਾਂ ਦੇ ਹਿੱਤਾਂ ਦੇ ਵਿੱਚ ਲਿਖੀਆਂ ਜਾਂਦੀਆਂ ਨੇ ਚੀਮਿਸਟ ਕਹਿ ਰਿਹਾ ਉਹਨੂੰ ਅਸੀਂ ਡਸਟਬਿਨ ਵਿੱਚ ਸੁੱਟਦੇ ਆ ਇੱਥੇ ਤੁਸੀਂ ਡੈਮੋਕ੍ਰੇਸੀ ਦੇ ਵਿੱਚ ਤੁਸੀਂ ਆਪੇ ਹੀ ਵੇਖੋ ਡੈਮੋਕ੍ਰੇਸੀ ਦੇ ਵਿੱਚ ਲੋਕ ਰਾਜ ਦੇ ਵਿੱਚ ਆਪੋਜੀਸ਼ਨ ਦੀ ਕਿੰਨੀ ਕਿਸਰਤੇ ਮਾਲ ਤੇ ਸਲਮਾਰ ਚੀਮਿਸਟ ਕਰਦਾ ਹੈ ਜਿਹੜਾ ਕਹਿੰਦਾ ਹੈ ਕਿ ਲੀਡਰ ਆਫ ਆਪੋਜੀਸ਼ਨ ਦੀਆਂ ਚਿੱਠੀਆਂ ਜਿਹੜੀਆਂ ਲੋਕਾਂ ਦੇ ਹਿੱਤ ਵਿੱਚ ਕੋਈ EMPLOYEES ਦੇ ਦਿੰਦੇ ਤੇ ਕੋਈ ਕਿਸਾਨਾਂ ਦੇ ਦਿੰਦੇ ਤੇ ਲੋਕਾਂ ਦੇ ਪੰਜਾਬ ਦੇ ਦਿੰਦੇ ਉਹਨਾਂ ਨੂੰ ਡਸਟਬਿਨ ਸੁੱਟਣ ਵਾਲੇ ਦਾ ਤੁਸੀਂ ਆਪੇ ਹੀ ਅੰਦਾਜ਼ਾ ਲਾ ਸਕਦੇ ਹੋ ਦੇ ਸੈਲਫ ਆਪਣੇ ਆਪ ਨੂੰ ਸਰਟੀਫਾਈ ਕਰਨਾ ਕਿ ਤਿੰਨਾ ਮੈਂ ਜਿਹੜੇ ਹਿੰਦੁਸਤਾਨ ਦੇ ਤਿੰਨ ਚਾਰ ਸਾਰਿਆਂ ਨਾਲੋਂ ਕਾਮਯਾਬ ਮੁੱਖ ਮੰਤਰੀ ਉਹਨਾਂ ਵਿੱਚ ਇੱਕ ਮੈਂ ਆ ਪਰਮਾਤਮਾ ਹੀ ਮੇਰ ਕਰੇ ਮੇਰੇ